ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਦਾ Aman Sahota. ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਅੱਜ ਬਾਈ ਮੇਰੇ ਨਾਲ ਖੜੇ ਨੇ, ਮੇਰੇ ਪੜੋਸ ਤੋਂ ਨੇ, ਬੱਚੇ ਨੇ ਤੇ ਇਹਨਾਂ ਦੀ ਨਾ ਬਹੁਤ ਸਪੋਰਟ ਰਹੀ ਹੈ। ਅੱਜ ਅਗਰ ਮੇਰੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਇੰਨੇ ਫੋਲੋਵਰ ਨੇ, ਇੰਨੇ ਜ਼ਿਆਦਾ ਵਿਊ ਆਉਂਦੇ ਨੇ, ਇੰਨਾ ਜ਼ਿਆਦਾ ਪਿਆਰ ਮਿਲਦਾ ਹੈ, ਉਹਨਾਂ ਦੇ ਵਿੱਚ ਆ ਤਿੰਨ ਬੱਚਿਆਂ ਦਾ ਬਹੁਤ ਵੱਡਾ ਹੱਥ ਹੈ। ਇਹ ਸਾਡਾ ਸਭ ਤੋਂ ਛੋਟਾ, ਕੀ ਨਾਮ ਹੈ ਤੇਰਾ? ਪਹਿਲਾਂ ਤਾਂ ਇਹ ਦੱਸ ਤੂੰ।
ਅੰਮ੍ਰਿਤਪਾਲ ਵੀਰੇ।
ਅੰਮ੍ਰਿਤਪਾਲ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਮੈਨੂੰ ਫੋਲੋ ਕਰਦੇ ਨੂੰ?
6-7 ਮਹੀਨੇ ਹੋ ਗਏ ਵੀਰੇ ਫੋਲੋ ਕਰਦੇ, ਲਾਈਕ, ਫੋਲੋ, ਕਮੈਂਟ ਸਾਰੇ ਕਿਤੇ।
ਵੀਡੀਓ ਸ਼ੇਅਰ ਕਰਦਾ ਹੈ।
ਹਾਂ ਵੀਰੇ।
ਤੇਰਾ ਕੀ ਨਾਮ ਹੈ?
ਸ਼ਰਨਜੀਤ।
ਸ਼ਰਨਜੀਤ, ਤੈਨੂੰ ਕਿੰਨਾ ਟਾਈਮ ਹੋ ਗਿਆ ਫੋਲੋ ਕਰਦੇ ਨੂੰ?
ਹੋ ਗਏ 7 ਸਾਲ।
7 ਸਾਲ?
7 ਮਹੀਨੇ, 6 ਮਹੀਨੇ ਹੋ ਗਏ।
ਹਾਂ, 7-6 ਮਹੀਨੇ ਇਹਨੂੰ ਹੋ ਗਏ ਜੀ। ਉਸ ਤੋਂ ਬਾਅਦ ਤੇਰਾ ਕੀ ਨਾਮ ਹੈ?
ਮੇਰਾ ਹੈਪੀ ਸਿੰਘ ਹੈ ਜੀ।
ਹੈਪੀ ਸਿੰਘ, ਤੈਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ 8 ਕੁ ਮਹੀਨੇ।
ਜਦੋਂ ਦਾ ਤੇਰਾ ਗਾਣਾ ਚੜਾਇਆ। ਇਹ ਬਾਈ ਦੀ ਵੀ ਪੋਸਟ ਚੜਾਈ ਸੀ ਆਪਾਂ ਤੇ ਬਾਈ ਇਹਨਾਂ ਦਾ ਪਿਆਰ ਬਹੁਤ ਮਿਲਦਾ। ਕਈ ਵਾਰ ਕਹਿ ਦਿਆ ਕਰਦੇ, ਬਾਈ ਅਸੀਂ ਸਪੋਰਟ ਕਰਦੇ ਆ, ਸਾਨੂੰ ਗਿਫ਼ਟ ਦੇ। ਅੱਜ ਇਹਨਾਂ ਨੂੰ ਸਮਾਰਟ ਤਾਂ ਨਹੀਂ, ਪਰ ਮੈਂ ਟੱਚ ਵਾਲੀ ਨਾ ਸਾਰਿਆਂ ਨੂੰ ਇੱਕ ਇੱਕ ਵਾਚ ਦੇਣ ਲੱਗਿਆ। ਤੇ ਅੱਗੇ ਵੀ ਮੇਰੀ ਵੀਡੀਓ ਇਦਾਂ ਹੀ ਸ਼ੇਅਰ ਕਰੋਗੇ? ਪੱਕੀ ਗੱਲ ਹੈ? ਆਹ ਦੇਖ ਲਓ, ਆਹ ਤਿੰਨਾਂ ਨੂੰ ਵਾਚ ਲੱਗ, ਕਿਵੇਂ ਲੱਗਿਆ ਤੁਹਾਡਾ?
ਬਹੁਤ ਵਧੀਆ ਬਾਈ।
ਤੁਸੀਂ ਜਿਹੜੀ ਚੀਜ਼ ਕਹੀ ਸੀ ਮੈਂ ਨਿਭਾਈ ਨਾ?
ਹਾਂਜੀ।
ਇਹਨਾਂ ਨੇ ਕਿਹਾ ਸੀ ਵੀ ਦੇਖ ਵੀਰੇ, ਸਮਾਰਟ ਵਾਚ ਤਾਂ ਨਹੀਂ, ਪਰ ਜਿੰਨੀ ਕੁ ਮੇਰੀ ਹੈਸੀਅਤ ਹੈ, ਹੈਸੀਅਤ ਦੇ ਹਿਸਾਬ ਨਾਲ ਇਹਨਾਂ ਤਿੰਨਾਂ ਜਣਿਆਂ ਨੂੰ ਮੈਂ ਵਾਚ ਦੇ ਰਿਹਾ। ਬਾਕੀ ਇੱਕੋ ਗੱਲ ਸਾਰਿਆਂ ਨੂੰ ਕਹਿਣਾ ਚਾਹੁੰਦਾ, ਅੱਗੇ ਮੇਰੀ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਮੈਨੂੰ ਫੋਲੋ ਜ਼ਰੂਰ ਕਰੋ। ਜਿਹਨੇ 1 ਮਹੀਨੇ ਤੋਂ ਜ਼ਿਆਦਾ ਮੈਨੂੰ ਫੋਲੋ ਕਰਕੇ ਰੱਖਿਆ, ਹਰੇਕ ਵੀਡੀਓ ਨੂੰ ਸ਼ੇਅਰ ਕਰਿਆ, ਲਾਈਕ ਕਰਿਆ, ਕਮੈਂਟ ਕਰਿਆ, ਉਹਨੂੰ ਇਦਾਂ ਹੀ ਗਿਫ਼ਟ ਮਿਲਣਗੇ। ਅੱਜ ਤਾਂ ਇਹ ਨੋਰਮਲ ਵਾਚ, ਇਸ ਤੋਂ ਬਾਅਦ ਆਪਾਂ ਸਮਾਰਟ ਵਾਚ, ਏਅਰਪੋਡ, ਬਹੁਤ ਕੁਝ ਗਿਫਟਾਂ 'ਚ ਦੇਵਾਂਗੇ, ਪਰ ਉਹਦੇ ਅੰਦਰ ਸ਼ਰਤਾਂ ਹੋਣਗੀਆਂ। ਸ਼ਰਤਾਂ ਕੀ ਹੋਣਗੀਆਂ? ਵੀ ਮਹੀਨੇ ਤੋਂ ਉੱਪਰ ਫੋਲੋ ਕਰੇ ਦਾ ਹੋਣਾ ਚਾਹੀਦਾ ਹੈ, ਹਰੇਕ ਵੀਡੀਓ ਲਾਈਕ ਆਣੀ ਚਾਹੀਦੀ ਹੈ ਤੇ ਕਮੈਂਟ ਆਣੇ ਚਾਹੀਦੇ ਆ। ਸ਼ੇਅਰ ਜ਼ਰੂਰ ਕਰਨਾ, ਮਤਲਬ ਕੋਈ ਵੀ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ, thank you.